ਗੁਲਵੰਤ ਸਿੰਘ ਪ੍ਰਸ਼ਨ ਨੰਬਰ 1420 ਜੀ ਸਰਦਾਰ ਤਰਨਪ੍ਰੀਤ ਸਿੰਘ ਸੌਨ ਕਿਰਤ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਤੁਹਾਡੇ ਮਾਧਿਅਮ ਨਾਲ ਮਾਨਯੋਗ ਮੈਂਬਰ ਸਾਹਿਬ ਦਾ ਸਵਾਲ ਹੈ ਕਿ ਕੀ ਕਿਰਤ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਲਗਾਤਾਰ ਵਧ ਰਹੀ ਮਹਿੰਗਾਈ ਨੂੰ ਦੇਖਦੇ ਹੋਏ ਪੰਜਾਬ ਵਿੱਚ ਘਟੋ ਘਟ ਉਜਰਤਾ ਵਿੱਚ ਵਾਧਾ ਕਰਨ ਦੀ ਕੋਈ ਤਜਵੀਜ਼ ਸਰਕਾਰ ਦੇ ਵਿਚਾਰ ਅਧੀਨ ਹੈ ਜੇਕਰ ਹਾਂ ਤਾਂ ਇਸ ਨੂੰ ਅਮਲੀ ਰੂਪ ਕਦੋਂ ਤੱਕ ਦਿੱਤਾ ਜਾਵੇਗਾ ਵੇਰਵੇ ਸਹਿਤ ਦੱਸਿਆ ਜਾਵੇ ਇਹਦਾ ਉੱਤਰ ਹੈ ਜੀ ਜੀ ਹਾਂ ਘਟੋ ਘੱਟ ਉਜਰਤਾ ਵਿੱਚ ਵਾਧਾ ਕਰਨ ਦੀ ਤਜਵੀਜ਼ ਕਿਰਤ ਵਿਭਾਗ ਦੇ ਵਿਚਾਰ ਅਧੀਨ ਹੈ ਜੀ ਘਟੋ ਘੱਟ ਉਜਰਤਾ ਨੂੰ ਦੋ ਤਰੀਕਿਆਂ ਨਾਲ ਵਧਾਈਆਂ ਜਾਂਦੀਆਂ ਹਨ ਇੱਕ ਤਰੀਕਾ ਹੈ ਕਿ ਘਟੋ ਘੱਟ ਉਜਰਤਾ ਦੀ ਵਿਵਸਥਾ ਐਡਜਸਟਮੈਂਟ ਕੰਜ਼ਿਊਮਰ ਪ੍ਰਾਈਸ ਇੰਡੈਕਸ ਵਿੱਚ ਹੋਏ ਵਾਧੇ ਅਨੁਸਾਰ ਸਾਲ ਵਿੱਚ ਦੋ ਵਾਰ 1 ਮਾਰਚ ਨੂੰ ਤੇ 1 ਸਤੰਬਰ ਨੂੰ ਤੋ ਕੀਤੀ ਜਾਂਦੀ ਹੈ ਇਸ ਮੁਤਾਬਕ ਆਖਰੀ ਵਾਧਾ ਜੋ ਹੋਇਆ ਉਹ 1 9 2024 ਨੂੰ ਹੋਇਆ ਸੀ ਅਤੇ ਅਗਲਾ ਵਾਧਾ ਮਿਤੀ 1 3 2025 ਤੋਂ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਕਰ ਦਿੱਤਾ ਜਾਵੇਗਾ ਤੇ ਦੂਜਾ ਤਰੀਕਾ ਹੈ ਕਿ ਘੱਟੋ ਘੱਟ ਉਜਰਤਾ ਦੇ ਬੇਸ ਰੇਟ ਵਿੱਚ ਵਾਧਾ ਕਰਨਾ ਇਸ ਸੰਬੰਧੀ ਵੀ ਤਜਵੀਜ਼ ਮਹਿਕਮੇ ਦੇ ਵਿਚਾਰ ਅਧੀਨ ਹੈ ਆਸ ਕੀਤੀ ਜਾਂਦੀ ਹੈ ਕਿ ਇਹ ਵਾਅਦਾ ਇਸ ਸਾਲ ਵਿੱਚ ਹੋ ਜਾਵੇਗਾ ਇਸ ਨਾਲ ਬេស ਸਾਲ 2025 ਹੋ ਜਾਵੇਗਾ ਜੀ ਧੰਨਵਾਦ ਜੀ ਥੈਂਕ ਯੂ ਜੀ ਇਸ ਦਾ ਕੋਈ ਅੰਤਿੰਕ ਜੀ ਕੋਈ ਸਪਲੀਮੈਂਟਰੀ ਹੈ ਸਪੀਕਰ ਸਾਹਿਬ ਸਪਲੀਮੈਂਟਰੀ ਤਾਂ ਹੈ ਪਰ ਘੰਟਾ ਤੋਂ ਪਹਿਲਾਂ ਹੀ ਸਵਾਲ ਦਾ ਜਵਾਬ ਮਿਲਿਆ ਕਿ ਕਈ ਵਾਰੀ ਸਪਲੀਮੈਂਟਰੀ ਬਣਾਉਣੀ ਵੀ ਔਖੀ ਹੋ ਜਾਂਦੀ ਆ ਸੋ ਮੇਰੀ ਬੇਨਤੀ ਹੈ ਵੀ ਥੋੜਾ ਜਿਹਾ ਜੀ ਜਵਾਬ ਟਾਈਮ ਦੇ ਨਾਲ ਦਿੱਤਾ ਜਾ ਸਕੇ ਤਾਂ ਤਾਂ ਵਾਦੀਵਾ ਮੰਗੀ ਥੈਂਕ ਯੂ ਤੇ ਸਪੀਕਰ ਸਾ ਮੈਂ ਤੁਹਾਡੇ ਮਾਧਿਮ ਰਾਹੀਂ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਹੈ ਵੀ ਜਿਹੜੀ ਤਾਂ ਗੱਲ ਇਹਨਾਂ ਨੇ ਕੀਤੀ ਆ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੀ ਜਿਹੜਾ ਹਰ ਸਾਲ ਵੱਧਾ ਹੈ ਸਾਲ 'ਚ ਦੋ ਵਾਰੀ ਵੱਧਾ ਹੈ ਉਹ ਤਾਂ 10 ਰੁਪਏ 5 ਰੁਪਏ ਜਬੀਰ ਪੀਏ ਮੇਰਾ ਖਿਆਲ ਜੇ 50 ਰੁਪਏ ਵਾਤੇ ਵੱਧ ਹੁੰਦਾ ਹੈ ਗੱਲ ਬੇਸ ਰੇਟ ਦੀ ਆ ਵੀ ਬੇਸ ਰੇਟ ਜਿਹੜਾ ਉਹ ਵਧਾਉਣ ਦੀ ਜਿਹੜੀ ਗੱਲ ਕੀਤੀ ਹੈ ਭਈ ਉਹ ਵਿਚਾਰ ਅਧੀਨ ਹੈ ਬਹੁਤ ਬਹੁਤ ਧੰਨਵਾਦ ਲੇਕਿਨ ਬੇਸ ਰੇਟ ਕਿੰਨਾ ਵਧੂਗਾ ਮੈਂ ਮੰਤਰੀ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਪੁੱਛਣਾ ਵੀ ਚਾਹੁੰਦਾ ਤੇ ਧਿਆਨ ਚ ਵੀ ਲੈ ਕੇ ਆਉਣਾ ਚਾਹੁੰਦਾ ਹੈ ਕਿ ਜਿਹੜਾ ਬੇਸ ਰੇਟ ਹੈ ਚੰਡੀਗੜ੍ਹ ਪੰਜਾਬ ਦੇ ਨਾਲੋਂ ਡਬਲ ਨਹੀਂ ਢਾਈ ਗੁਣਾ ਹੈ ਹਿਮਾਚਲ ਜੀ ਵੀ ਜ਼ਿਆਦਾ ਹੈ ਔਰ ਹਰਿਆਣੇ ਦੇ ਵਿੱਚ ਵੀ ਜ਼ਿਆਦਾ ਹੈ ਪਿਛਲੀਆਂ ਸਰਕਾਰਾਂ ਨੇ ਮੈਨੂੰ ਨਹੀਂ ਲੱਗਦਾ ਕੋਈ ਇਸ ਗੱਲ ਬਦਲ ਧਿਆਨ ਦਿੱਤਾ ਹੈ ਹਾਲਾਂਕਿ ਪੰਜਾਬ ਆ ਜਿਹੜਾ ਉਹ ਖੁਸ਼ਹਾਲ ਵੀ ਹੈ ਔਰ ਪੰਜਾਬ ਦੀ ਜਿਹੜੀ ਮਹਿੰਗਾਈ ਦਰ ਆ ਜਿਹੜੀ ਇੰਡੈਕਸ ਦੀ ਮੰਤਰੀ ਜੀ ਗੱਲ ਕਰਦੇ ਨੇ ਤੇ ਉਹ ਵੀ ਪੰਜਾਬ ਦਾ ਜ਼ਿਆਦਾ ਹੁੰਦਾ ਹੈ ਤੇ ਮਹਿੰਗਾਈ ਵੀ ਜ਼ਿਆਦਾ ਤੇ ਇਸ ਕਰਕੇ ਜਿਹੜਾ ਮੈਂ ਇਹ ਸਮਝਦਾ ਹੈ ਵੀ ਜਿਹੜਾ ਬੇਸ ਰੇਟ ਇਹਨਾਂ ਨੇ ਵਧਾਉਣ ਦੀ ਗੱਲ ਕੀਤੀ ਆ ਮੈਂ ਧੰਨਵਾਦ ਸਾਇਤ ਇਹਨਾਂ ਨੂੰ ਪੁੱਛਣਾ ਚਾਹੁੰਦਾ ਹੈ ਵੀ ਕੀ ਆਪਾਂ ਚੰਡੀਗੜ੍ਹ ਦੇ ਮਤਲਬ ਸਾਡੀ ਰਾਜਧਾਨੀ ਆ ਤੇ ਚੰਡੀਗੜ੍ਹ ਦੇ ਮੁਕਾਬਲੇ ਬਧਾਉਂਗੇ ਕਿ ਜੇ ਉਹ ਹੀ 10-20 ਰੁਪਏ ਵਧਾ ਕੇ ਆਪਣਾ ਮਸਲਾ ਜਿਹੜਾ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ ਨੰਬਰ 1 ਨੰਬਰ ਦੂਜਾ ਸਵਾਲ ਇਹ ਆ ਵੀ ਚਾਰ categories ਨੇ ਇਹਦੇ ਵਿੱਚ ਟੋਟਲ ਨੇ ਜਿਹੜੀਆਂ ਜਿਹਦੇ ਵਿੱਚ ਜਿਹੜੇ ਮਿਨੀਮਮ ਰੇਟ ਫਿਕਸ ਕੀਤੇ ਹੋਏ ਨੇ ਤੇ ਉਹ ਚਾਰਾਂ categories ਦੇ ਵਿੱਚ ਇੱਕ ਬਹੁਤ ਜ਼ਰੂਰੀ category ਆ ਉਹ ਹੈਗੀ ਸਫਾਈ ਸੇਵਕ ਸਫਾਈ ਸੇਵਕਾਂ ਦਾ ਕੰਮ ਆ ਜਿਹੜਾ ਸਭ ਤੋਂ ਜ਼ਿਆਦਾ ਔਖਾ ਹੈ ਸਭ ਤੋਂ ਜ਼ਿਆਦਾ ਮੁਸ਼ਕਲ ਹੈ ਔਰ ਸਭ ਤੋਂ ਇੰਟਰਸਟਿੰਗ ਗੱਲ ਇਹ ਹੈ ਸਪੀਕਰ ਸਾਹਿਬ ਵੀ ਜਿਹੜਾ ਸਰਵੇ ਹੋਇਆ ਵੀ ਕਿੰਨੇ ਕਿਹੜੀ ਕੈਟਾਗਰੀ ਵਿੱਚੋਂ ਬੰਦੇ ਘੱਟ ਉਮਰ 'ਚ ਮਰਦੇ ਨੇ ਉਸ ਸਰਵੇ ਦੇ ਵਿੱਚ ਬਕਾਇਦਾ ਤੌਰ ਤੇ ਸਫਾਈ ਸੇਵਕ ਨੇ ਜਿਹੜੇ ਉਹਨਾਂ ਦੀ ਗਿਣਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਤੇ ਪਰਸੈਂਟੇਜ ਬਹੁਤ ਜ਼ਿਆਦਾ ਹੈ ਉਹਨਾਂ ਨੂੰ ਮਰਨ ਵਾਲਾ ਦੀ 58 ਸਾਲ ਤੋਂ ਪਹਿਲਾਂ ਹੀ ਰਿਟਾਇਰਮੈਂਟ ਹੋਣ ਤੋਂ ਪਹਿਲਾਂ ਉਹਦੀ ਮੌਤ ਹੋ ਜਾਂਦੀ ਹੈ ਕਿਉਂਕਿ ਉਹਦਾ ਕੰਮ ਬਹੁਤ ਔਖਾ ਧੂੜ ਵਕਦੇ ਨੇ ਔਰ ਉਹਨਾਂ ਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਜ਼ਿਆਦਾ ਲੱਗਦੀਆਂ ਨੇ ਲੇਕਿਨ ਉਹਨਾਂ ਦੀ ਚਾਰੇ categories ਦੇ ਵਿੱਚੋਂ ਜਿਹੜਾ ਰੇਟ ਉਹ ਘਟਾ ਹੈ ਸੋ ਮੇਰੀ ਬੇਨਤੀ ਇਹ ਹੈ ਵੀ ਚਾਰਾਂ categories ਦੇ ਵਧਾਏ ਜਾਣ ਤੇ ਨਾਲ ਹੀ ਜਿਹੜੇ ਸਫਾਈ ਸੇਵਕ ਨੇ ਸਫਾਈ ਸੇਵਕ ਕਈ ਵਾਰੀ ਸੀਵਰੇ ਦਾ ਕੰਮ ਕਰਦੇ ਕਰਦੇ ਮਰ ਵੀ ਜਾਂਦੇ ਨੇ ਔਰ ਉਹਨਾਂ ਨੂੰ ਕੋਈ ਮੁਆਵਜ਼ਾ ਵੀ ਨਹੀਂ ਮਿਲਦਾ ਕਿਉਂਕਿ ਉਹ ਕੰਟਰੈਕਟ ਰੇਟ ਤੇ ਲੱਗੇ ਹੁੰਦੇ ਨੇ ਸੋ ਇਸ ਕਰਕੇ ਮੇਰੀ ਬੇਨਤੀ ਇਹ ਹੈ ਵੀ ਜਦੋਂ ਆਪਾਂ ਬੇਸ ਰੇਟ ਵਧਾਈਏ ਇੱਕ ਤਾਂ ਆਪਾਂ ਇਹ ਧਿਆਨ ਰੱਖੀਏ ਵੀ ਗਵਾਂਧੀ ਸੂਬੇ ਦਾ ਕੀ ਕੀ ਰੇਟ ਹੈ ਉਹਦੇ ਮੁਤਾਬਕ ਤੋਂ ਵਾਦੀ ਵਧਾਉਣਾ ਚਾਹੀਦਾ ਹੈ ਘਟ ਨਹੀਂ ਹੋਣਾ ਚਾਹੀਦਾ ਔਰ ਦੂਸਰੀ ਸਰ ਗੱਲ ਇਹ ਹੈ ਵੀ ਜਿਹੜਾ ਕੈਟਾਗਰੀਜ਼ ਨੇ ਉਹ ਚਾਰਾਂ ਨੂੰ ਬਰਾਬਰ ਕਰ ਦਿੱਤਾ ਜਾਵੇ ਤਾਕੇ ਕੋਈ ਇਹ ਨਾ ਲੱਗੇ ਵੀ ਸਾਡਾ ਘਾਟਾ ਜਾਂ ਵਾਧਾ ਔਰ ਸਫਾਈ ਸੇਵਕਾਂ ਨੂੰ ਵੀ ਇਹ ਲੱਗੇ ਵੀ ਜਿੰਨਾ ਕ ਅਸੀਂ ਕੰਮ ਕਰਦੇ ਆ ਉਹਦੇ ਇਵੇਂ ਦੇ ਵਿੱਚ ਸਾਨੂੰ ਕੋਈ ਨਾ ਕੁਝ ਮਿਲਦਾ ਹੈ ਇਹ ਮੈਂ ਬੇਨਤੀ ਕਰਨੀ ਆ ਤੇ ਮੈਂ ਪੁੱਛਣਾ ਇਹ ਹੈ ਜੀ ਹੁਣ ਮੰਤਰੀ ਜੀ ਇਹ ਕਰਨਗੇ ਜਾਂ ਨਹੀਂ ਕਰਨਗੇ ਜੀ ਮੰਤਰੀ ਜੀ ਦੇਖੋ ਸਰਕਾਰ ਲੈਂਦਾ ਹੈ ਜਿਹੜਾ ਬੇਸ ਰੇਟ ਵਧਾਉਣਾ ਹੈ ਉਹ ਇੱਕ ਸਰਕਾਰ ਦਾ ਕੋਲੈਟਰਲ ਫੈਸਲਾ ਹੈ ਅਸੀਂ 100% ਸਾਡੇ ਵਿਚਾਰ ਅਧੀਨ ਹੈ ਔਰ ਅਸੀਂ ਪ੍ਰੋਮਿਸ ਕਰਦੇ ਹਾਂ ਕਿ ਹੈਂਡਸਮ ਅਮਾਉਂਟ ਦੇ ਵਿੱਚ ਬੇਸ ਰੇਟ ਵਧੂਗਾ ਪਹਿਲੀ ਇੱਕ ਗੱਲ ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਮਾਨਯੋਗ ਮੈਂਬਰ ਸਾਹਿਬ ਨੇ ਕਿਹਾ ਵੀ ਚਾਰ ਕੈਟਾਗਰੀਆਂ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਚਾਰ ਨਹੀਂ ਕੈਟਾਗਰੀਆਂ ਟੋਟਲ 8 ਨੇ ਉਹ 8 ਕੈਟਾਗਰੀਆਂ ਚ ਜਿਵੇਂ ਅਨ ਸਿੱਖਿਆਕ ਅਰਧ ਸਿੱਖਿਆਕ ਸਿੱਖਿਆਕ ਉੱਚ ਸਿੱਖਿਆਕ ਸਟਾਫ ਕੈਟਾਗਰੀ A ਸਟਾਫ ਕੈਟਾਗਰੀ B ਸਟਾਫ ਕੈਟਾਗਰੀ C ਤੋਂ ਸਟਾਫ ਕੈਟਾਗਰੀ D ਹੈ ਇਹਦੀ ਡਿਟੇਲ ਜੇ ਚਾਹੀਦੀ ਹੋਈ ਸਮਾਂ ਫਿਰ ਜ਼ਿਆਦਾ ਲੱਗ ਜੂ ਮੈਂ ਸਾਰੀ ਡਿਟੇਲ ਲੈ ਕੇ ਆਏ ਆ ਕਿਹੜੀ ਸਟੇਟ ਦੇ ਵਿੱਚ ਕਿੰਨੀ ਕਿਹਦੀ ਉਜਰਤ ਹੈ ਉਹਦੀ ਵੀ ਡਿਟੇਲ ਮੈਂ ਨਾਲ ਲੈ ਕੇ ਆਏ ਆ ਤੇ ਜੋ ਤੁਸੀਂ ਕਹੋਗੇ ਆਪਾਂ ਬੈਠ ਕੇ ਡਿਸਕਸ ਕਰ ਲਾਂਗੇ ਡਿਸਕਸ ਕਰਨ ਤੋਂ ਬਾਅਦ ਜਿਵੇਂ ਕਹੋਗੇ ਇੱਕ ਕੋਲੈਟਰਲ ਫੈਸਲਾ ਆਪਾਂ ਇਹਦੇ ਤੇ ਜਿਵੇਂ ਕਹੋਗੇ ਓਵੇਂ ਕਰ ਦਿਆਂਗੇ ਤੁਹਾਨੂੰ ਖੁਸ਼ ਕਰ ਦਿਆਂਗੇ ਵਾਹ ਵੀ ਥੈਂਕ ਯੂ ਥੈਂਕ ਯੂ ਥੈਂਕ ਯੂ ਖੁਸ਼ ਹੋ ਸਦਾ ਕੁਲਵੰਤ ਸਿੰਘ ਜੀ